ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੀ ਅਸਲਮ ਖਾਨ।
ਕੀ ਗੱਲ ਹੋਈ ਆ ਇੱਥੇ ਆਏ ਸੀਗੇ ਤੁਸੀਂ?
ਇਹ ਜੀ ਮੇਰੇ ਕੋਲ ਬੱਕਰੀਆਂ ਭੇਡਾਂ ਹੈਗੀਆਂ ਜੀ, ਮੈਂ ਰੋਜ਼ ਇੱਥੇ ਚਾਰਨ ਆਉਣਾ ਤੇ ਅੱਜ ਮੈਂ ਇੱਧਰ ਚਾਰਨ ਆਇਆ ਤੇ ਬੱਕਰੀਆਂ ਭੇਡਾਂ ਨੇ ਪਾਣੀ ਪੀਤਾ। ਪਾਣੀ ਪੀਤਾ ਜਦੋਂ ਜੀ ਉਹਨਾਂ ਦੇ ਮੂੰਹ 'ਚ ਝੱਗ ਆਉਣ ਲੱਗ ਗਈ ਤੇ ਉਹ ਫੁੱਲ ਗਈਆਂ ਤੇ ਨਾਲ ਦੀ ਨਾਲ ਡਿੱਗਣ ਲੱਗ ਗਈਆਂ 5-7 ਮਿੰਟਾਂ ਬਾਅਦ ਹੀ।
ਕਿੱਥੋਂ ਪਾਣੀ ਪੀਤਾ ਸੀਗਾ?
ਆ ਇੱਥੇ ਖੜਾ ਜੀ ਪਾਣੀ, ਨਾਲ ਗਲੀ 'ਚ ਆ ਵੇਖੋ ਇੱਧਰ।
ਥੱਲੇ? ਥੱਲੇ ਖੜਾ ਹੂੰ।
ਹਾਂਜੀ, ਥੱਲੇ ਗਲੀ 'ਚ ਖੜਾ ਜੀ ਪਾਣੀ ਤੇ ਨਾਲ ਗੋਦਾਮ ਹੈ ਆਪਣੇ ਖਾਦ ਸਪਰੇਅ ਵਾਲੇ ਜੀ।
ਕਿੰਨੀਆਂ ਕੁ ਭੇਡਾਂ ਆ ਬੱਕਰੀਆਂ ਲੈ ਕੇ ਆਏ ਸੀ ਔਰ ਕਿੰਨੀਆਂ ਮਰੀਆਂ ਹੈਗੀਆਂ ਹੁਣ?
ਇਹ ਮਰ ਗਏ ਜੀ, 18-19 ਨਗ ਮਰ ਗਏ ਜੀ।
ਰੋਜ਼ ਐਸੇ ਰਸਤੇ ਤੋਂ ਤੁਸੀਂ ਚਰਾਉਣ ਜਾਂਦੇ?
ਹਾਂਜੀ, ਇੱਧਰ ਹੀ ਆਉਂਦੇ ਆ ਰੋਜ਼ ਚਰਾਉਣ।
ਆਉਣੇ ਕਿੱਥੋਂ ਆ ਤੁਸੀਂ?
ਆਪਣੇ ਇੱਥੇ ਸ਼੍ਰੀ ਮੁਕਤਸਰ ਸਾਹਿਬ ਹੀ।
ਪਹਿਲਾਂ ਕੋਈ ਦਿੱਕਤ ਪਰੇਸ਼ਾਨੀ ਆਈ ਹੈ?
ਪਹਿਲਾਂ ਕਦੇ ਨਹੀਂ ਆਏ ਜੀ।
ਇਹ 18 19 ਜਿਹੜੀਆਂ ਮਰੀਆਂ ਹੈਗੀਆਂ ਭੇਡਾਂ ਤੇ ਬੱਕਰੀਆਂ ਹੈਗੀਆਂ ਕਿ ਇਕੱਲੀਆਂ ਬੱਕਰੀਆਂ?
ਨਹੀਂ ਜੀ, 6 ਬੱਕਰੀਆਂ ਜੀ ਤੇ 11 ਭੇਡਾਂ, 11-12 ਭੇਡਾਂ।
12 ਫੀਟ ਸੂਣ ਵਾਲੀ।
ਹਾਂਜੀ, ਸੂਣ ਵਾਲੀਆਂ ਤਿਆਰ ਜਮਾਂ।
ਕਿੰਨਾ ਕੁ ਨੁਕਸਾਨ ਹੈਗਾ?
ਇਹ ਜੀ ਘੱਟੋ ਘੱਟ ਵੀ ਊਂ ਵੇਖਿਆ ਜਾਵੇ ਤਾਂ 3-4 ਲੱਖ ਦਾ ਨੁਕਸਾਨ ਹੈ।
ਇਹ ਮਰੀਆਂ ਹੈਗੀਆਂ, ਪਾਣੀ ਕਾਹਦਾ ਲੱਗਦਾ, ਕਿਉਂ ਮਰੀਆਂ ਵੀ ਕੀ ਹੈਗਾ ਸੀ ਪਾਣੀ ਦੇ ਵਿੱਚ?
ਇਹਦੇ 'ਚ ਕੋਈ ਜ਼ਹਿਰੀਲੀ ਚੀਜ਼ ਹੈ ਜੀ, ਪਾਣੀ ਦੀ ਜਾਂਚ ਕੀਤੀ ਜਾਵੇ ਤੇ ਪਾਣੀ ਦੀ ਸਾਨੂੰ ਕੋਈ ਇਨਸਾਫ ਮਿਲਿਆ ਜਾਵੇ ਜੀ।
ਕਦੋਂ ਕੁ ਆਏ ਸੀਗੇ, ਟਾਈਮ ਕਿੰਨਾ ਕੁ ਸੀਗਾ ਤੁਹਾਡੇ ਕੋਲ?
ਟਾਈਮ 3:30 ਦਾ ਸੀਗਾ ਜੀ। ਹਾਂਜੀ।
ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਇਹ ਮੌਤ ਹੋ ਗਈ ਇਹਨਾਂ ਦੀ ਵੀ ਕੁਛ?
ਅਸੀਂ ਖੜੇ ਸੀ ਇੱਧਰ ਜੀ ਤੇ ਵੇਖਿਆ ਤਾਂ ਐ ਕੰਬਣ ਲੱਗੀਆਂ, ਕੰਬ ਕੇ ਤੇ ਡਿੱਗਣ ਲੱਗ ਗਈਆਂ। ਜਦੋਂ ਡਿੱਗੀਆਂ ਮੂੰਹ 'ਚ ਝੱਗ ਆਉਣ ਲੱਗ ਗਈ ਜੀ। ਝੱਗ ਆਈ ਤੇ ਬਾਅਦ ਨਾਲ ਦੇ ਨਾਲ ਮੈਂ ਡਾਕਟਰ ਨੂੰ ਵੀ ਫੋਨ ਕੀਤਾ, ਡਾਕਟਰ ਵੀ ਆ ਗਏ। ਜਿੰਨੀਆਂ ਕੁ ਬਚਾਈਆਂ ਗਈਆਂ ਬਚਾ ਲਈਆਂ, ਬਾਕੀ ਜਿਹੜੀਆਂ ਮਰ ਗਈਆਂ।
ਇਹ ਥੋੜੇ ਜਿਹੇ ਟਾਈਮ 'ਚ ਹੀ ਮਰ ਗਈਆਂ ਇਹ?
5, 7, 10 ਮਿੰਟਾਂ 'ਚ ਜੀ, ਇੰਨੀ ਤਕੜੀ ਜ਼ਹਿਰੀਲੀ।
ਪ੍ਰਸ਼ਾਸਨ ਨੂੰ ਕੋਈ ਜਾਣਕਾਰੀ ਦਿੱਤੀ ਹੈ ਤੁਸੀਂ?
ਪ੍ਰਸ਼ਾਸਨ ਦਿੱਤੀ ਜਾਣਕਾਰੀ ਜੀ, ਆਉਣ ਲੱਗੇ ਆ।
ਕੀ ਹੈ ਇੱਥੇ, ਕੀ ਲੱਗਦਾ ਜ਼ਹਿਰੀਲਾ ਪਾਣੀ ਆਇਆ ਕਿੱਥੋਂ ਹੈਗਾ?
ਇਹ ਜੀ ਆ ਕੋਲੇ ਗੋਦਾਮ ਹੈ ਜੀ, ਇੱਥੋਂ ਹੀ ਗੋਦਾਮਾਂ ਜਾਂ ਖਾਦ ਖੂਦ ਜੀ ਇੱਥੇ ਸਿੱਟਦੇ ਆ।
ਹੂੰ।
ਖਾਦ ਖੂਦ ਦਾ ਹੀ ਹੈ ਕੋਈ ਜੀ।
ਕਾਹਦੇ ਗੋਦਾਮ ਕਾਹਦੇ ਆ ਇੱਥੇ?
ਇੱਕ ਯੂਰੀਆ ਸਪਰੇਅ ਖਾਦ।
ਪਹਿਲਾਂ ਕਦੇ ਨਹੀਂ ਇਹੋ ਜਿਹਾ ਹੋਇਆ ਸੀਗਾ?
ਨਹੀਂ ਜੀ, ਪਹਿਲਾਂ ਕਦੇ ਨਹੀਂ ਆ, ਮੈਨੂੰ ਇੱਥੇ ਬਹੁਤ ਚਿਰ ਹੋ ਗਿਆ ਆਉਂਦੇ ਨੂੰ। ਪਹਿਲਾਂ ਮੰਗ ਆਏ ਜੀ, ਸਾਨੂੰ ਇਨਸਾਫ ਕੀਤਾ ਜਾਵੇ ਜੀ, ਮਦਦ ਕੀਤੀ ਜਾਵੇ ਸਾਨੂੰ, ਸਾਡੀ ਮੁਆਵਜ਼ਾ ਦਿੱਤਾ ਜਾਵੇ ਸਾਨੂੰ।
ਕੀ ਮੰਗ ਕੀ ਕਰਦੇ ਹੋ? ਕੋਈ ਤੁਸੀਂ ਇਹਨਾਂ ਨੂੰ ਕਿਹਾ ਹੈਗਾ, ਕੋਈ ਗੋਡਾਊਨ ਵਾਲਿਆਂ ਨੂੰ ਸੱਦਿਆ ਕਿਸੇ ਨੂੰ ਵੀ ਐਂ ਕਰਕੇ ਆਹ ਗੱਲ ਹੋਈ ਹੈ?
ਨਹੀਂ, ਅਜੇ ਤੱਕ ਤਾਂ ਕੋਈ ਨਹੀਂ ਸੱਦਿਆ ਜੀ।
ਇੱਥੇ ਮੁਕਤਸਰ ਦੇ ਰਹਿਣ ਵਾਲੇ ਹੋ?
ਹਾਂਜੀ।
ਕੀ ਨਾਂ ਜੀ?
ਕੀ ਨਾਮ ਕੀ ਹੈਗਾ ਤੁਹਾਡਾ ਜੀ?
ਸਰ, ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਹਾਂ, ਕੀ ਗੱਲ ਕੀ ਹੋਈ ਅੱਜ ਇੱਥੇ?
ਗੱਲ ਸਾਥੀਓ, ਜਦੋਂ ਅਸੀਂ ਇੱਥੇ ਆਏ ਆ ਵੀ ਸਾਥੀ ਨਾ ਵੇਖਿਆ ਵੀ ਇਹਦੀਆਂ ਭੇਡਾਂ ਨੇ ਇੱਥੇ ਜ਼ਹਿਰੀਲਾ ਪਾਣੀ ਪੀਤਾ, ਬੱਕਰੀਆਂ ਨੇ ਪੀਤਾ ਪਾਣੀ, ਤੇ ਉਹ ਅਚਾਨਕ ਹੀ ਡਿੱਗ ਪਈਆਂ ਇੱਥੇ।
ਅੱਛਾ।
5-7 ਮਿੰਟਾਂ ਦੇ ਵਿੱਚ 18-19 ਨਾਗ ਆ ਜਿਹੜੇ ਮੌਕੇ ਤੇ ਮਰ ਗਏ ਆ। ਜੇ ਤੁਸੀਂ ਦੇਖੋਗੇ ਸਾਰੇ ਹੀ ਨਾਗ ਆ ਜਿਹੜੇ ਉਹਨਾਂ ਦੇ ਫੁੱਲੇ ਹੋਏ ਆ ਤੇ ਬਿਲਕੁਲ ਕਾਲੇ ਹੋਏ ਆ।
ਕੀ ਲੱਗਦਾ ਕੀ ਹੈ, ਕਿਸ ਤਰ੍ਹਾਂ ਇਹਨਾਂ ਦੀ ਮੌਤ ਹੋਈ ਹੈ ਭੇਡਾਂ ਦੀ? ਕੋਈ ਜ਼ਹਿਰੀਲੀ ਚੀਜ਼ ਖਾਣ ਨਾਲ ਹੋਈ ਹੈ ਜਾਂ ਕੋਈ ਉਸ ਤਰ੍ਹਾਂ ਦਾ ਕੋਈ ਲੜਨ ਕਹਿੰਦੇ ਵੀ ਹੁੰਦਾ ਨਾ, ਕੋਈ ਬਿਮਾਰੀ ਨਾਲ ਵੀ ਹੋ ਜਾਂਦਾ?
ਕੋਈ ਬਿਮਾਰੀ ਫੈਲੀ ਹੈ?
ਸਾਥੀਓ, ਜੇ ਬਿਮਾਰੀ ਹੋਵੇ ਤਾਂ ਜਿਹੜੇ 60-70 ਨਾਗ ਇਹਦੇ ਕੋਲੇ ਹੈਗੇ ਆ ਤੇ ਸਾਰਿਆਂ ਨੂੰ ਹੋਵੇ, ਕਿਉਂਕਿ ਨਾਗ ਸਾਰੇ ਇਕੱਠੇ ਹੀ ਹੁੰਦੇ ਆ।
ਕੋਈ ਇਹੋ ਜਿਹਾ ਤਾਂ ਨਹੀਂ ਕੋਈ ਸੱਪ ਸੁੱਪ ਜਾਂ ਕੋਈ ਜ਼ਹਿਰੀਲਾ ਫਿਰਦਾ ਹੋਵੇ ਜਿਹੜਾ?
ਸਾਥੀਓ, ਸੱਪ ਇੱਕ ਦੇ ਡੰਗ ਮਾਰੂਗਾ, 18-19 ਦੇ ਇਕੱਠਿਆਂ ਦੇ ਡੰਗ ਨਹੀਂ ਮਾਰਦਾ ਹੁੰਦਾ।
ਇਹ ਪਾਣੀ ਦੇ ਵਿੱਚ ਕੀ ਲੱਗਦਾ ਤੁਹਾਨੂੰ ਕੀ ਸੀਗਾ ਇਹ?
ਇਹ ਦੇਖੋ ਸਰ ਸਾਥੀਓ, ਇੱਥੇ ਗੱਲ ਇਹ ਆ ਵੀ ਇੱਥੇ ਨਾਲ ਕੈਮੀਕਲ ਵਾਲੀਆਂ ਦੁਕਾਨਾਂ, ਯਾਨੀ ਕਿ ਫੈਕਟਰੀਕਲ ਜਿਹਨੂੰ ਬੋਲਦੇ ਆ, ਖਾਦ ਸਪਰੇ ਯੂਰੀਆ ਵਗੈਰਾ ਦੀਆਂ ਤੇ ਦੁਕਾਨਾਂ ਹੈਗੀਆਂ ਨਾਲ। ਉਹਦੇ ਵਿੱਚੋਂ ਅੱਜ ਇੱਥੇ ਮੌਕੇ ਤੇ ਵੀ ਤੁਸੀਂ ਦੇਖ ਸਕਦੇ ਹੋ, ਸੜਕ ਦੇ ਉੱਪਰ ਵੀ ਯੂਰੀਆ ਜਿਹੜੀ ਪਈ ਹੋਈ ਆ ਗੱਟਿਆਂ ਦੇ ਵਿੱਚ ਥੋੜੀ ਥੋੜੀ, ਤੇ ਉਹ ਹੀ ਇਸ ਪਾਣੀ ਦੇ ਵਿੱਚ ਮਿਲੀ ਆ, ਤੇ ਜਿਹਦੇ ਨਾਲ ਇਸ ਮਜ਼ਦੂਰ ਸਾਥੀ ਦੀਆਂ ਭੇਡਾਂ ਬੱਕਰੀਆਂ ਨੇ ਪਾਣੀ ਪੀਤਾ ਤੇ ਉਹ ਮਰ ਗਈਆਂ। ਦੇਖੋ ਹੁਣ ਗਰੀਬਾਂ ਨੇ ਇੱਥੇ ਹੀ ਚਾਰਨੀਆਂ ਸਾਥੀਓ।
ਪਹਿਲਾਂ ਕਦੇ ਇਦਾਂ ਦੀ ਕੋਈ ਪਹਿਲਾਂ ਕੋਈ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੋਵੇ? ਅੱਜ ਤਾਂ ਇਹਨਾਂ ਦੀ ਭੇਡਾਂ ਦੀ ਪਹਿਲਾਂ ਕੋਈ ਨਿੱਕੀ ਗੱਲ ਹੋਈ ਹੋਵੇ ਕਿਸੇ ਨਾਲ, ਕੋਈ ਜਾਨਵਰ ਲੈ ਕੇ ਆਉਂਦਾ ਪਸ਼ੂ ਵਗੈਰਾ ਚਾਰਨ ਵਾਸਤੇ, ਕੋਈ ਉਦਾਂ ਪਹਿਲਾਂ ਦੀ ਗੱਲਬਾਤ ਹੋਈ ਹੋਵੇ?
ਨਹੀਂ ਸਾਥੀਓ, ਇਹੋ ਜਿਹੀ ਪਹਿਲਾਂ ਕੋਈ ਵੀ ਗੱਲਬਾਤ ਨਹੀਂ ਇਹੋ ਜਿਹੀ। ਪਰ
ਇਹ ਕਿਵੇਂ ਦੇਖਦੇ ਕਿਵੇਂ ਹੋ, ਜਿਵੇਂ ਹੁਣ ਅੱਜ ਤੋਂ ਭੇਡਾਂ ਨੇ ਇੱਥੋਂ ਪਾਣੀ ਪੀ ਲਿਆ, ਮਰ ਗਈਆਂ, ਇੱਥੇ ਰਿਹਾਇਸ਼ੀ ਇਲਾਕਾ ਵੀ ਹੈਗਾ, ਲੋਕ ਵੀ ਇੱਥੋਂ ਤੁਰਦੇ ਫਿਰਦੇ ਲੰਘਦੇ ਹੈਗੇ, ਕੋਈ ਵੀ ਮੰਨ ਲਓ ਕੱਲ ਨੂੰ ਅਜਿਹੀ ਘਟਨਾ ਜਿਹੜੀ ਹੋ ਸਕਦੀ ਹੈ।
ਸਾਥੀਓ, ਮੈਂ ਇੱਕ ਤੁਹਾਡੇ ਜਾਣਕਾਰੀ ਤੁਹਾਨੂੰ ਦੇ ਦਾਂ, ਕਿਉਂਕਿ ਇਹ ਜਿਹੜਾ ਪਾਣੀ ਸੜਕ ਦੇ ਉੱਪਰ ਖੜਾ, ਕਿਉਂਕਿ ਇਨਸਾਨਾਂ ਨੇ ਸੜਕ ਦੇ ਉੱਪਰ ਖੜਾ ਪਾਣੀ ਨਹੀਂ ਪੀਣਾ ਹੁੰਦਾ। ਪਾਣੀ ਜੇ ਇਨਸਾਨ ਪੀਣਗੇ ਤਾਂ ਘਰਾਂ ਚੋਂ ਪੀਣਗੇ, ਕਿਸੇ ਨਲਕੇ ਚੋਂ ਪੀਣਗੇ, ਕਿਸੇ ਮੋਟਰ ਤੋਂ ਪੀਣਗੇ, ਪਰ ਇੱਥੋਂ ਦਾ ਜਾਨਵਰਾਂ ਨੇ ਹੀ ਪੀਤਾ ਨਾ। ਗਰੀਬਾਂ ਨੇ ਤਾਂ ਸੜਕਾਂ ਤੇ ਹੀ ਭੇਡਾਂ ਚਾਰਨੀਆਂ, ਬੱਕਰੀਆਂ ਚਾਰਨੀਆਂ, ਤੇ ਇਹ ਅੱਜ ਸਾਥੀ ਨਾਲ ਹੋਇਆ ਵੀ ਬਹੁਤ ਜ਼ਿਆਦਾ ਘਾਟਾ ਹੈ। ਇਹਦੇ ਕੋਲ ਇੱਕ ਰੋਜੀ ਰੋਟੀ ਦਾ ਇਹੀ ਸਾਧਨ ਸੀ ਤੇ ਇਹੀ ਅੱਜ ਇਹਦੇ ਤੋਂ ਪ੍ਰਮਾਤਮਾ ਨੇ ਖੋਲਿਆ। ਸਰਕਾਰ ਅੱਗੇ ਸਾਡੀ ਬੇਨਤੀ ਆ ਵੀ ਇਹਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਜਿਹੜੀ ਵੀ ਇਸ ਪਾਣੀ ਦੇ ਵਿੱਚ ਜ਼ਹਿਰੀਲੀ ਚੀਜ਼ ਪਾਈ ਜਾਂਦੀ ਆ, ਪਾਣੀ ਕਿੱਥੋਂ ਜ਼ਹਿਰੀਲਾ ਆਇਆ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਪ੍ਰਸ਼ਾਸਨ ਨੂੰ ਕੋਈ ਇਸ ਬਾਰੇ ਜਾਣਕਾਰੀ ਭੇਡਾਂ ਮਰਨ ਦੀ ਆ, ਕੋਈ ਖਬਰਸਾਰ ਦਿੱਤੀ ਹੋਵੇ, ਕੋਈ ਡਾਕਟਰਾਂ ਨੂੰ ਇਤਲਾਹ?
ਸਾਥੀ ਨੇ 112 ਤੇ ਕਾਲ ਕਰਕੇ ਪੁਲਿਸ ਨੂੰ ਇਤਲਾਹ ਦੇ ਦਿੱਤੀ ਆ ਵੀ ਮੇਰੇ ਨਾਲ ਇਹ ਘਟਨਾ ਹੋ ਚੁੱਕੀ ਆ, ਕਿਉਂਕਿ ਸਾਥੀਓ ਜਦੋਂ ਕਿਸੇ ਤੇ ਕੋਈ ਵਿਪਤਾ ਬਣ ਜਾਂਦੀ ਹੈ ਉਹਨੂੰ ਨਹੀਂ ਪਤਾ ਲੱਗਦਾ।
ਇੱਥੇ ਹੋਰ ਵੀ ਅਵਾਰਾ ਗਾਵਾਂ ਜਿਹੜੀਆਂ ਕੁੱਤੇ ਫਿਰਦੇ ਆ, ਉਹਨਾਂ ਨੂੰ ਨੁਕਸਾਨ ਹੋ ਸਕਦਾ।
ਕਿਸੇ ਨੂੰ ਵੀ ਹੋ ਸਕਦਾ ਸਾਥੀਓ, ਗਰੀਬਾਂ ਦਾ ਮਹੱਲਾ, ਇੱਥੇ ਸਾਰੇ ਹੀ ਗਰੀਬ ਲੋਕ ਰਹਿੰਦੇ ਆ, ਬੱਚੇ ਵੀ ਖੇਡਦੇ ਆ, ਉਹਨਾਂ ਦਾ ਵੀ ਨੁਕਸਾਨ ਹੋ ਸਕਦਾ। ਵੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜਲਦ ਤੋਂ ਜਲਦ ਇਸ ਤੇ ਕਿਸੇ ਵੀ ਤਰ੍ਹਾਂ ਦਾ ਹੱਲ ਕੀਤਾ ਜਾਵੇ ਇਹਦਾ।
ਹੁਣ ਇਹ ਜ਼ਹਿਰੀਲਾ ਪਾਣੀ ਜਿਹੜਾ ਸੜਕ ਤੇ ਖੜਾ ਹੈ, ਇਹੀ ਸੜਕ ਦੇ ਅੰਦਰ ਜਾਊਗਾ ਪਾਣੀ, ਧਰਤੀ ਦੇ ਹੇਠਾਂ ਜਾਊਗਾ, ਉਹੀ ਕੱਲ ਨੂੰ ਬੋਰ ਰਾਹੀਂ ਵੀ ਆਊਗਾ।
ਹਾਂਜੀ, ਇਹ ਤਾਂ ਵੇਖੋ ਸਾਥੀਓ ਵੀ ਆਪਣੀ ਇਸ ਬੈਲਟ ਨੂੰ ਕੈਂਸਰ ਬੈਲਟ ਕਿਹਾ ਜਾਂਦਾ। ਕਿਉਂ ਕਿਹਾ ਜਾਂਦਾ? ਵੀ ਸ਼ਰੇਆਮ ਤਾਂ ਸਾਡਾ ਜ਼ਹਿਰੀਲਾ ਪਾਣੀ ਸੜਕਾਂ ਤੇ ਖੜਾ।
ਤੇ ਇਹਦਾ ਤੁਹਾਨੂੰ ਲੱਗਦਾ ਕੋਈ ਖਾਸ ਪ੍ਰਬੰਧ ਹੋਣਾ ਚਾਹੀਦਾ ਸੀਗਾ ਜੋ?
ਬਿਲਕੁਲ ਹੋਣਾ ਚਾਹੀਦਾ। ਅੱਜ ਗਰੀਬ ਲੋਕਾਂ ਦੀ ਵੀ ਪਸ਼ੂਆਂ ਵਰਗੀ ਜ਼ਿੰਦਗੀ ਹੋ ਚੁੱਕੀ ਆ।
ਹੁਣ ਮੰਗ ਕੀ ਕਰਦੇ?
ਮੰਗ ਕਰਦੇ ਆ ਵੀ ਸਾਥੀ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜਿਹਨੇ ਇਸ ਜ਼ਹਿਰੀਲੇ ਪਾਣੀ ਦੇ ਵਿੱਚ ਕੁਝ ਵੀ ਪਾਇਆ ਜਾਂਦਾ ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।